ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ ਆ ਵੀ ਬੜੀ ਮਤਲਬ ਤਰਾਸਦੀ ਦੀ ਗੱਲ ਆ ਵੀ ਪੰਜਾਬ ਦੀ ਅਸੀਂ ਗੱਲ ਕਰ ਰਹੇ ਹਾਂ ਤੇ ਉੱਥੇ ਸਾਨੂੰ ਸੈਮੀਨਾਰ ਕੀ ਲਾਣੇ ਪੈ ਰਹੇ ਕਿ ਪਾਣੀ ਦਾ ਬੁਰਾ ਹਾਲ ਆ। ਇਹ ਹੈਗੀਆਂ ਵਰਲਡ ਵਾਰ 2 ਦੀਆਂ, ਕਿ ਜਦੋਂ ਮਤਲਬ ਅਮਰੀਕਾ ਨੇ ਜਾਪਾਨ ਦੇ ਉੱਤੇ ਹਮਲਾ ਕੀਤਾ ਸੀ ਐਟੋਮਿਕ ਬੰਬ ਨਾਲ, ਉਹ ਰੇਡੀਓ ਐਕਟੀਵਿਟੀ ਕਰਕੇ ਆ ਬੱਚੇ ਜਿਹੜੇ ਸੀ ਇੱਦਾਂ ਦੇ ਪੈਦਾ ਹੋ ਰਹੇ ਸੀ ਅਪੰਗ। ਹਾਂਜੀ, ਆਹ ਵੇਖੋ, ਇਹ ਹੈਗੀਆਂ ਨੇ ਕਜ਼ਾਕਿਸਤਾਨ ਦੇ, ਜਿੱਥੇ USA ਤੇ russia ਐਟੋਮਿਕ ਬੰਬਾਂ ਦੀ ਟੈਸਟਿੰਗ ਕਰਦਾ ਰਿਹਾ। ਉੱਥੇ ਮਤਲਬ ਧਰਤੀ 'ਚ ਜਦੋਂ ਯੂਰੇਨੀਅਮ ਗਿਆ ਆ, ਉੱਥੇ ਹਵਾ ਪੌਣ ਪਾਣੀ 'ਚ ਗਿਆ ਆ, ਤੇ ਆ ਕਿਵੇਂ ਜੈਨੇਟਿਕ ਲੈਵਲ 'ਤੇ ਆ ਦੇਖੋ, ਆਹ ਜਾਪਾਨ ਦੀ ਫੋਟੋ ਆ। ਤੇ ਇਹ ਮਤਲਬ ਇਹ ਤਾਂ ਸਿਨੈਰੀਓ ਇੱਕ ਜੰਗ ਦਾ ਨਾ, ਜੰਗ ਲੱਗੀ ਪੰਜਾਬ 'ਚ ਤੇ ਕਹਿਣ ਨੂੰ ਕੋਈ ਜੰਗ ਨਹੀਂ ਹੈਗੀ ਵੀ। ਜਿਹੜਾ ਬਾਡੀ ਟੌਕਸੀਸਿਟੀ ਬਰਦਾਸ਼ਤ ਕਰ ਸਕਦੀ 60, ਔਰ ਮੰਨੋਗੇ ਪੰਜਾਬ ਦੇ ਪਾਣੀ 'ਚ 600 ਮਾਈਕਰੋਗ੍ਰਾਮ ਆ। ਇਹ ਹੈਗੀ ਆ ਜਿਹੜੇ ਆਪਾਂ ਮਤਲਬ ਵੀ ਖੇਤੀ ਦੇ ਵਿੱਚ ਆਪਾਂ ਜਿੰਨੇ ਵੀ ਕੈਮੀਕਲ ਯੂਜ਼ ਕਰ ਰਹੇ ਨੇ।
ਪੰਜਾਬ ਦੇ ਪਾਣੀਆਂ ਨੂੰ ਲੈ ਕੇ ਲਗਾਤਾਰ ਮਸਲਾ ਜਿਹੜਾ ਸਰਗਰਮ ਹੈ, ਔਰ ਪੰਜਾਬ ਦੇ ਪਾਣੀਆਂ ਨੇ ਜਿੱਥੇ ਫਸਲ ਪੈਦਾ ਕੀਤੀ, ਜਿੱਥੇ ਜਿਹੜਾ ਧਰਤੀ ਨੂੰ ਜਿਹੜਾ ਫਸਲਾਂ ਨੂੰ ਕਾਮਯਾਬ ਕੀਤਾ, ਨਸਲਾਂ ਨੂੰ ਕਾਮਯਾਬ ਕੀਤਾ, ਜਿਸ ਪੰਜਾਬ ਦਾ ਨਾਂ ਹੀ ਪੰਜ ਆਬਾਂ ਦੀ ਧਰਤੀ ਹੈ, ਔਰ ਉਸ ਪੰਜਾਬ ਦੇ ਪਾਣੀਆਂ ਦੇ ਜਿਹੜੇ ਮਾੜੇ ਨਤੀਜੇ ਆ ਉਹ ਕਿਉਂ ਆਉਣੇ ਸ਼ੁਰੂ ਹੋ ਰਹੇ ਨੇ? ਮੇਰੇ ਨਾਲ ਰਿਮਲਜੋਤ ਨੇ ਸੱਥ ਤੋਂ। ਰਿਮਲਜੋਤ, ਕੁਝ ਤਸਵੀਰਾਂ ਤੁਸੀਂ ਲੈ ਕੇ ਆਏ ਹੋ, ਇਹਨਾਂ ਬਾਰੇ ਜ਼ਰੂਰ ਸਾਨੂੰ ਦੱਸਿਓ।
ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ ਆ ਵੀ ਬੜੀ ਮਤਲਬ ਤਰਾਸਦੀ ਦੀ ਗੱਲ ਆ ਵੀ ਪੰਜਾਬ ਦੀ ਅਸੀਂ ਗੱਲ ਕਰ ਰਹੇ ਹਾਂ ਤੇ ਉੱਥੇ ਸਾਨੂੰ ਸੈਮੀਨਾਰ ਕੀ ਲਾਣੇ ਪੈ ਰਹੇ ਕਿ ਪਾਣੀ ਦਾ ਬੁਰਾ ਹਾਲ ਆ। ਪੰਜ ਦਰਿਆ 'ਚੋਂ ਦੋ ਤੇ ਅੱਗੇ ਨਿਕਲ ਗਏ, ਜਿਹੜੇ ਤਿੰਨ ਬਚੇ ਸੀ ਉਹਨਾਂ 'ਚ ਵੀ ਦੋਵਾਂ ਦਾ ਬਹੁਤ ਬੁਰੇ ਹਾਲ ਨੇ। ਉਹਦੇ 'ਤੇ ਅਸੀਂ ਗੱਲ ਕਰਨ ਨੂੰ ਆ। ਔਰ ਉਹਦੇ 'ਚ ਮਤਲਬ ਵੀ ਸਿਰਫ ਪਾਣੀ ਨਹੀਂ, ਮਤਲਬ ਜ਼ਮੀਨ ਤੇ ਜੀਵ ਜੰਤੂ ਜਿਹੜੇ ਵੀ ਉਹ ਪ੍ਰਭਾਵਿਤ ਹੋ ਰਹੇ। ਆਹ ਜਿਹੜੀਆਂ ਫੋਟੋਆਂ ਨੇ ਇਹ ਹੈਗੀਆਂ ਨੇ ਵੀ ਜਿਹੜਾ ਮਤਲਬ ਵੀ ਟੌਕਸਿਕ ਲੈਵਲ ਆਫ ਯੂਰੇਨੀਅਮ ਤੇ ਹੋਰ ਜਿੰਨੇ ਵੀ ਮਤਲਬ ਵੀ ਰੇਡੀਓ ਐਕਟਿਵ ਐਲੀਮੈਂਟ ਆ ਜਾਂ ਉਹਦੇ 'ਚ ਜਿਹੜੇ ਵੀ ਜ਼ਹਿਰੀ ਐਲੀਮੈਂਟ ਨੇ, ਆਰਸੈਨਿਕ ਹੋ ਗਿਆ, ਲੈਡ ਹੋ ਗਿਆ, ਕੈਡਮੀਅਮ ਹੋ ਗਿਆ, ਉਹਦੇ ਰਿਗਾਰਡਿੰਗ ਮੈਂ ਕੰਪੈਰੀਟਿਵਲੀ ਫੋਟੋਆਂ ਲਿਆਂਦੀਆਂ ਸੀਗੀਆਂ ਵੀ ਆਹ ਜਿਵੇਂ ਫੋਟੋਆਂ ਨੇ ਇਹ ਹੈਗੀਆਂ ਵਰਲਡ ਵਾਰ 2 ਦੀਆਂ, ਵੀ ਜਦੋਂ ਮਤਲਬ ਅਮਰੀਕਾ ਨੇ ਜਾਪਾਨ ਦੇ ਉੱਤੇ ਹਮਲਾ ਕੀਤਾ ਸੀ ਐਟੋਮਿਕ ਬੰਬ ਨਾਲ, ਉਹ ਰੇਡੀਓ ਐਕਟੀਵਿਟੀ ਕਰਕੇ ਆ ਬੱਚੇ ਜਿਹੜੇ ਸੀ ਇੱਦਾਂ ਦੇ ਪੈਦਾ ਹੋ ਰਹੇ ਸੀ ਅਪੰਗ, ਤੇ ਉਹ ਰੇਡੀਓ ਐਕਟੀਵਿਟੀ ਯੂਰੇਨੀਅਮ ਵਰਗੇ ਐਲੀਮੈਂਟ ਤੋਂ ਹੁੰਦੀ ਸੀ। ਔਰ ਅੱਜ ਪੰਜਾਬ ਦੀ ਧਰਤੀ 'ਚ ਉਹ ਹਾਂਜੀ, ਆਹ ਵੇਖੋ, ਇਹ ਹੈਗੀਆਂ ਨੇ ਕਜ਼ਾਕਿਸਤਾਨ ਦੇ, ਜਿੱਥੇ USA ਤੇ russia ਐਟੋਮਿਕ ਬੰਬਾਂ ਦੀ ਟੈਸਟਿੰਗ ਕਰਦਾ ਰਿਹਾ।
ਇਹ ਸਾਰੀਆਂ ਤਸਵੀਰਾਂ ਪਹਿਲਾਂ ਦਿਖਾਈ ਦਿਓ ਤੁਸੀਂ।
ਉੱਥੇ ਮਤਲਬ ਧਰਤੀ 'ਚ ਜਦੋਂ ਯੂਰੇਨੀਅਮ ਗਿਆ ਆ, ਉੱਥੇ ਹਵਾ ਪੌਣ ਪਾਣੀ 'ਚ ਗਿਆ ਆ, ਤੇ ਆ ਕਿਵੇਂ ਜੈਨੇਟਿਕ ਲੈਵਲ 'ਤੇ ਆ ਦੇਖੋ ਵੀ ਬੱਚੇ ਮੰਦਬੁੱਧੀ ਪੈਦਾ ਹੁੰਦੇ ਆ ਤੇ ਬੱਚਿਆਂ 'ਚ ਡਿਫਾਰਮਿਟੀ ਜਿਹੜੀ ਆ ਰਹੀ ਜੈਨੇਟਿਕ ਲੈਵਲ 'ਤੇ, ਆ ਉੱਥੇ ਦੀਆਂ ਨੇ। ਆਹ ਜਾਪਾਨ ਦੀ ਫੋਟੋ ਆ। ਤੇ ਇਹ ਮਤਲਬ ਇਹ ਤਾਂ ਸਿਨੈਰੀਓ ਇੱਕ ਜੰਗ ਦਾ ਨਾ, ਜੰਗ ਲੱਗੀ ਪੰਜਾਬ 'ਚ ਤੇ ਕਹਿਣ ਨੂੰ ਕੋਈ ਜੰਗ ਨਹੀਂ ਹੈਗੀ ਵੀ। ਤੇ ਪਰ ਜਿਹੜਾ ਮਤਲਬ ਵੀ ਉੱਥੇ ਵੈਸੇ ਤਾਂ ਸ਼ੁੱਧ ਪਾਣੀ 'ਚ ਕਹਿੰਦੇ 0 ਮਾਈਕਰੋਗ੍ਰਾਮ ਹੋਣਾ ਚਾਹੀਦਾ ਪਰ ਲੀਟਰ, ਤੇ ਜਿਹੜੀ ਮੈਕਸੀਮਮ ਲਿਮਿਟ ਹੁੰਦੀ 60 ਮਾਈਕਰੋਗ੍ਰਾਮ ਪਰ ਲੀਟਰ ਹੁੰਦੀ ਆ ਯੂਰੇਨੀਅਮ ਦੀ, ਵੀ ਜਿਹੜਾ ਬਾਡੀ ਟੌਕਸੀਸਿਟੀ ਬਰਦਾਸ਼ਤ ਕਰ ਸਕਦੀ 60, ਔਰ ਮੰਨੋਗੇ ਪੰਜਾਬ ਦੇ ਪਾਣੀ 'ਚ 600 ਮਾਈਕਰੋਗ੍ਰਾਮ ਆ। ਵੀ 100 ਗੁਣਾ, ਮਤਲਬ ਵੀ 60 ਵੀ ਉਹ ਅਪਰ ਲਿਮਿਟ ਦੱਸ ਰਹੇ, ਸ਼ੁੱਧ ਪਾਣੀ 'ਚ ਜ਼ੀਰੋ ਹੋਣੀ ਚਾਹੀਦੀ, ਔਰ ਪੰਜਾਬ ਦੇ ਪਾਣੀ 'ਚ ਔਰ ਇਹ ਸਾਰੇ ਮਤਲਬ ਤੁਹਾਨੂੰ ਰਿਸਰਚ ਪੇਪਰ ਤੋਂ ਕੋਟ ਕਰ ਰਿਹਾ ਮੈਂ ਗੱਲਾਂ, ਔਰ ਆਹ ਉਹਦੇ ਨਤੀਜੇ ਨੇ ਜਿਹੜੇ ਵੀ ਇਹ ਆਹ ਬੱਚਾ ਮਤਲਬ ਵੀ ਆਹ ਵੇਖੋ ਅਪੰਗ ਆ, ਵੀ ਬੱਚੇ ਦਾ ਡਿਫਾਰਮਿਟੀ ਆ ਉਹਦੇ 'ਚ, ਆਹ ਬੱਚਾ ਮੰਦਬੁੱਧੀ ਆ।
ਇੰਨੀ ਮਾਤਰਾ ਵਧੀ ਹੈ। ਔਰ ਇਹ ਸਾਰੀ ਖੋਜ ਹੋ ਚੁੱਕੀ ਹੈ।
ਤੇ ਇਹ ਕਿਹਦੇ ਕਰਕੇ ਹੋ ਰਿਹਾ? ਵੀ ਇਹ ਜਿਹੜਾ ਰੇਡੀਓ ਐਕਟੀਵਿਟੀ ਆ ਇਹਨਾਂ ਦੇ ਵਿੱਚ, ਬੱਚਿਆਂ ਦੇ ਵਿੱਚ। ਆਹ ਹੱਥਾਂ 'ਤੇ ਲਾ ਲਓ, ਇਹ ਹੈਗੀ ਆ ਜਿਹੜੇ ਆਪਾਂ ਮਤਲਬ ਵੀ ਖੇਤੀ ਦੇ ਵਿੱਚ ਆਪਾਂ ਜਿੰਨੇ ਵੀ ਕੈਮੀਕਲ ਯੂਜ਼ ਕਰ ਰਹੇ ਨੇ।
ਕੈਮੀਕਲਸ।
ਹੁਣ ਉਹਦਾ ਵੀ ਜੇ ਅਸੀਂ ਮਤਲਬ ਉਹਦੀ ਜੇ ਜੜ੍ਹ 'ਚ ਜਾਈਏ ਵੀ ਵਰਲਡ ਵਾਰ 2 ਤੋਂ ਬਾਅਦ ਜਿਹੜੀਆਂ ਮਤਲਬ ਵੱਡੇ ਕਾਰਪੋਰੇਟ ਸੀਗੇ, ਜਿਹੜੇ ਇੰਨਾ ਵਾਰ ਦੇ ਵਿੱਚ ਉਹਨਾਂ ਨੇ TNT ਜਾਂ ਬਰੂਦ ਜਿੰਨਾ ਬਣਾਇਆ ਸੀ, ਉਹਨਾਂ ਨੂੰ ਡਿਸਪੋਜ਼ ਆਫ ਕਰਨ ਲਈ ਉਹਨਾਂ ਨੂੰ ਚਾਹੀਦਾ ਸੀ, ਉਹ ਉਹਨਾਂ ਨੂੰ ਡੈਰੀਵੇਟਿਵ ਅੱਗੇ ਬਣਾਏ ਉਹ ਖਾਦਾਂ ਦੇ ਰੂਪ 'ਚ। ਉਹਦੇ ਲਈ ਫਿਰ ਸਪੈਸ਼ਲ ਇਹ ਰੋਕਫੈਲਰ ਹੋ ਗਏ, ਫੋਰਡ ਵਰਗੇ ਇੰਸਟੀਟਿਊਟ ਹੋ ਗਏ, ਇਹਨਾਂ ਨੇ ਫਿਰ ਨਵੇਂ ਬੀਜ ਬਣਾਏ ਹਾਈਬ੍ਰਿਡ, ਜਿਹੜੇ ਥਰਡ ਵਰਲਡ ਕੰਟਰੀਆਂ ਨੂੰ ਦਿੱਤੇ, ਜਿਹੜੇ ਕਿ ਬਿਨਾਂ ਉਸ ਫੀਡ ਤੋਂ ਚੱਲ ਨਹੀਂ ਸੀ ਸਕਦੇ, ਉਸ ਕੈਮੀਕਲ ਤੋਂ। ਉਹਦੇ ਲਈ ਫਿਰ ਮਾਡਲ ਕਿਹੜਾ ਚੁਣਿਆ ਗਿਆ ਥਰਡ ਵਰਲਡ ਤੇ ਉਹਨਾਂ 'ਚੋਂ ਫਿਰ ਸਾਡੀਆਂ ਸਰਕਾਰਾਂ ਨੇ ਕਿਹੜਾ ਚੁਣਿਆ? ਪੰਜਾਬ। ਵੀ ਉੱਦਾਂ ਜਿਹੜੀ ਕਾਇਦੇ ਨਾਲ ਰਿਸਰਚ ਹੋਣੀ ਚਾਹੀਦੀ ਆ ਵੀ ਇਹਨਾਂ ਚੀਜ਼ਾਂ 'ਤੇ, ਉਹ ਕੋਈ ਪੰਜਾਬ 'ਚ ਨਹੀਂ ਹੋ ਰਹੀ, ਪਰ ਪੰਜਾਬ ਨੂੰ as a research laboratory use ਜ਼ਰੂਰ ਕੀਤਾ ਜਾ ਰਿਹਾ। ਖੇਤੀ ਦਾ ਮਾਡਲ ਸਭ ਤੋਂ ਟੋਕਸਿਕ ਜਿਹੜਾ ਇੱਥੇ ਲਿਆਂਦਾ ਗਿਆ, ਫੈਕਟਰੀਆਂ ਜਿਹੜੀਆਂ ਕਿਤੇ ਵੀ ਨਹੀਂ ਲੱਗ ਰਹੀਆਂ ਵੀ ਉਹ ਪੰਜਾਬ 'ਚ। ਕੀ ਕਾਰਨ ਆ ਵੀ ਫੈਕਟਰੀਆਂ ਜਿਹੜੀਆਂ ਪੋਲਿਊਟ ਕਰ ਰਹੀਆਂ ਨੇ ਉਹ ਤਾਂ ਪੰਜਾਬ 'ਚ ਲੱਗ ਰਹੀਆਂ, ਉਹਨਾਂ ਦੇ ਹੈੱਡਕੁਆਟਰ ਗੁੜਗਾਉਂ 'ਚ ਲੱਗ ਰਹੇ, ਰੈਵਨਿਊ ਸਾਰਾ ਜਿਹੜਾ ਗੁੜਗਾਉਂ 'ਚ ਜਾ ਰਿਹਾ, ਪਾਣੀ ਤਾਂ ਪੰਜਾਬ ਦਾ ਖਿੱਚ ਕੇ ਤੁਸੀਂ ਉੱਧਰ ਨੂੰ ਵੀ ਲੈ ਕੇ ਜਾ ਰਹੇ ਹੋ, ਪਰ ਜਿਹੜਾ ਪੌਣ ਪਾਣੀ ਖਰਾਬ ਕਰਨਾ ਉਹ ਪੰਜਾਬ ਦਾ ਕਰਨਾ ਆ, ਪਰ ਉਹਦੇ 'ਚ ਉਸ ਫੈਕਟਰੀਆਂ ਤੋਂ ਰੈਵਨਿਊ ਜਿਹੜਾ ਉਹ ਗੁੜਗਾਉਂ ਵਰਗੇ, ਦਿੱਲੀ ਵਰਗੇ ਜਿਹੜੇ IT hub ਬਣਾ ਤੇ ਉੱਥੇ ਰੈਵਨਿਊ ਉਹਨਾਂ ਦਾ ਜਾ ਰਿਹਾ।
ਸਰਕਾਰਾਂ ਤਾਂ ਕਹਿੰਦੀਆਂ ਇੰਡਸਟਰੀ ਅਸੀਂ ਫਾਇਦੇ ਲਈ ਲੈ ਕੇ ਆਉਂਦੇ ਹਾਂ, ਰੁਜ਼ਗਾਰ ਪੈਦਾ ਹੁੰਦਾ ਹੈ।
ਉਹ ਹੁਣ ਤੁਸੀਂ ਫਾਇਦਾ ਵੀ ਤਾਂ ਇਹ ਵੇਖੋ ਨਾ ਵੀ ਕਿਹੜੀ ਇੰਡਸਟਰੀ ਦਾ ਫਾਇਦਾ ਹੋ ਰਿਹਾ। ਹੁਣ ਜਿਹੜੀ ਮਤਲਬ ਪੋਲਿਊਟਿੰਗ ਇੰਡਸਟਰੀ ਜਿਹੜੀ ਕਿਤੇ ਵੀ ਨਹੀਂ ਤੁਸੀਂ ਲਾ ਰਹੇ, ਵੀ ਜਿਹਦੇ ਕੌਂਸੀਕੁਐਂਸਿਸ ਹੈਗੇ ਆ ਕਾਇਦੇ ਨਾਲ, ਤੇ ਉਹ ਕਿਵੇਂ ਲਾਉਂਦੇ ਆ ਵੀ ਹਾਂ ਜੀ ਇਹ ਟੋਕਸਿਕ ਜਿਹੜਾ ਕੋਈ ਜਨਰੇਟ ਨਹੀਂ ਕਰੂਗੀ, ਪਰ ਉਹ ਕਰ ਰਹੀਆਂ ਨੇ, ਹੈ ਨਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਵੀ ਉਹ ਇੰਡਸਟਰੀ ਤੁਸੀਂ ਲਿਆ ਕੇ ਇੱਥੇ ਕਹੋ ਵੀ ਹਾਂ ਜੀ ਇੱਥੇ ਬੇਰੁਜ਼ਗਾਰੀ ਆਪਾਂ ਖਤਮ ਕਰਨੀ, ਜਦੋਂ ਬੰਦੇ ਹੀ ਨਾ ਰਹੇ, ਬੰਦੇ ਹੀ ਮਾਰ ਤੇ ਤੁਸੀਂ ਫਿਰ ਬੇਰੁਜ਼ਗਾਰੀ ਕਾਹਦੀ ਆ? ਫਿਰ ਉਹ ਤਾਂ ਗੱਲ ਹੀ ਖਤਮ ਹੋ ਗਈ ਨਾ ਉੱਥੇ।
ਤੁਸੀਂ ਸਾਇੰਸ ਦੇ ਸਟੂਡੈਂਟ ਹੋ, ਫਿਰ ਸੋਲਿਊਸ਼ਨ ਕਿੱਥੇ ਪਿਆ ਇਹਨਾਂ ਸਾਰੀਆਂ ਚੀਜ਼ਾਂ ਦਾ?
ਸੋਲਿਊਸ਼ਨ ਵੇਖੋ, ਅਸੀਂ ਅੰਦਰ ਵੀ ਗੱਲ ਕੀਤੀ ਸੀਗੀ ਵੀ ਵੇਖੋ ਇੱਕ ਤਾਂ ਹੁੰਦਾ ਸੀ ਪ੍ਰੀਲਿਮਿਨਰੀ ਵੀ ਜਿਹੜਾ ਸੋਲਿਊਸ਼ਨ ਜਦੋਂ ਸ਼ੁਰੂਆਤ ਸੀਗੀ, ਅੱਜ ਜਿੰਨੀ ਮਤਲਬ ਬਿਮਾਰੀ ਹੈ ਗੰਭੀਰ ਹੋ ਚੁੱਕੀ ਆ ਵੀ ਸਰੀਰ ਗਲਣ ਵਾਲੀ ਗੱਲ ਆ। ਇਹਦੇ 'ਚ ਇਹ ਆ ਜਿਹੜਾ ਅਸੀਂ ਬੁੱਢੇ ਨਾਲੇ ਦਾ ਸੋਲਿਊਸ਼ਨ ਦਿੰਦੇ ਹਾਂ, ਉਹਦਾ ਇੱਕ ਇਹ ਆ ਵੀ ਜਾਂ ਤਾਂ ਉਹ ਫੈਕਟਰੀਆਂ ਬੰਦ ਹੋਣ ਵੀ ਜਿਹੜੀਆਂ ਇਹ ਪੋਲਿਊਸ਼ਨ ਨੂੰ ਕਰ ਰਹੀਆਂ, ਅਤੇ ਜਿਹੜਾ ਬੁੱਢਾ ਦਰਿਆ ਆ ਜਿਹੜਾ ਅੱਗੇ ਸਤਲੁਜ 'ਚ ਜਾ ਰਿਹਾ, ਜਿਹੜਾ ਮਾਲਵੇ ਨੂੰ ਵੀ ਕਰ ਰਿਹਾ ਖਰਾਬ ਅਤੇ ਅੱਗੇ ਹਰਿਆਣੇ ਅਤੇ ਰਾਜਸਥਾਨ ਤੱਕ ਜਿਹੜਾ ਜਾ ਰਿਹਾ, ਵੀ ਉਹ ਬੰਨ੍ਹ ਲੱਗ ਜੇ ਵੀ ਬੁੱਢੇ ਦਰਿਆ ਨੂੰ ਜਿਹੜਾ ਬੰਨ੍ਹ ਲੱਗ ਜੇ ਵੀ।